ਹਾਂਜੀ, ਹੁਣ ਕਿੱਕਰਾਂ ਦੇ ਨਾ ਤੁੱਕੇ ਲੱਗੇ ਹੋਏ ਨੇ, ਇਹਦਾ ਅਚਾਰ ਹੁਣ ਪਾਉਣ ਦਾ ਮੌਕਾ ਹੈ। ਕੱਚੇ ਨੇ ਤੁੱਕੇ, ਤੁਸੀਂ ਤੁੱਕੇ ਤੋੜ ਕੇ, ਧੋ ਕੇ, ਉਬਾਲ ਕੇ ਇਹਨੂੰ ਅਚਾਰ ਬਣਾ ਕੇ ਵਰਤਮਾਨ 'ਚ ਪਾ ਸਕਦੇ ਹੋ। ਇਹ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ, ਹੱਡਾਂ ਵਾਸਤੇ, ਜੋੜਾਂ ਵਾਸਤੇ ਕਾਫੀ ਮਦਦ। ਆਯੁਰਵੈਦਿਕ ਦੇ ਅਨੁਸਾਰ ਤੁੱਕਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਨਰਲ ਅਤੇ ਤੱਤ ਹੁੰਦੇ ਨੇ ਅਤੇ ਜਿਹੜੇ ਸਾਡੇ ਸਰੀਰ ਲਈ ਫਾਇਦੇਮੰਦ ਹੁੰਦੇ ਨੇ। ਅਤੇ ਹੁਣ ਸਭ ਨੂੰ ਤਕਰੀਬਨ ਜਿਹਨੂੰ ਸ਼ੂਗਰ ਆ, ਉਹਨੂੰ ਤਾਂ ਇਹਦਾ ਅਚਾਰ ਲਾਜ਼ਮੀ ਪਾਉਣਾ ਚਾਹੀਦਾ। ਫਰੀ 'ਚ ਆਪਾਂ ਨੂੰ ਮਿਲਦੇ ਨੇ, ਅਚਾਰ ਪਾਉਣਾ ਕੋਈ ਔਖਾ ਨਹੀਂ। ਅਸੀਂ ਤੁਹਾਨੂੰ ਅੱਜ ਵਿਧੀ ਦੱਸ ਦਿਆਂਗੇ ਵੀ ਕਿਵੇਂ ਅਚਾਰ ਪਾਈਦਾ ਅਤੇ ਉਸ ਵਾਂਗੂ ਇਹਦਾ ਅਚਾਰ ਪਾ ਲਓ ਅਤੇ ਅਚਾਰ ਪਾ ਕੇ ਤੁਸੀਂ ਇਹਨੂੰ ਵਰਤਮਾਨ 'ਚ ਰੱਖ ਸਕਦੇ ਹੋ। ਪਹਿਲਾਂ ਤੁਸੀਂ ਫਰਾਈ ਪੈਨ ਦੇ ਵਿੱਚ ਤੇਲ ਪਾ ਲਓ ਸਰ੍ਹੋਂ ਦਾ ਲੋੜ ਅਨੁਸਾਰ। ਤੇਲ ਜਦੋਂ ਗਰਮ ਹੋ ਜੇ, ਉਸ ਤੋਂ ਬਾਅਦ ਦੇ ਵਿੱਚ ਇਹਦੇ 'ਚ ਮਸਾਲੇ ਪਾ ਦਿਓ: ਜੀਰਾ, ਅਜਵਾਇਣ, ਸੌਂਫ, ਧਨੀਆ, ਰਾਈ, ਮੇਥੀ। ਇਹ ਸਾਰਾ ਕੁਛ ਪਾ ਕੇ ਜਦੋਂ ਉਹ ਥੋੜ੍ਹੇ ਭੁੱਜ ਜਾਣ ਤਾਂ ਇਹਦੇ 'ਚ ਤੁੱਕੇ ਸਿੱਟ ਦਿਓ। ਆਹ ਦੇਖੋ, ਤੁੱਕੇ ਸਿੱਟ ਕੇ ਉਹ ਤੋਂ ਬਾਅਦ ਇਹਨਾਂ ਨੂੰ ਹਿਲਾ ਦਿਓ। ਥੋੜ੍ਹੇ ਥੋੜ੍ਹੇ ਪਾਓ ਤਾਂ ਕਿ ਮਿਕਸ ਚੰਗੀ ਤਰ੍ਹਾਂ ਹੋ ਜਾਣੇ। ਹੌਲੀ ਹੌਲੀ, ਮਤਲਬ ਮੈਂ ਵੀਡੀਓ ਆਪ ਹੀ ਬਣਾਈ ਹੈ, ਨਾਲ ਦੀ ਨਾਲ ਤੁੱਕੇ ਪਾਈ ਗਿਆ ਅਤੇ ਕੈਮਰਾ ਕਿਤੇ ਇੱਧਰ ਹੁੰਦਾ ਨੇ, ਕਿਤੇ ਇੱਧਰ। ਮੇਰਾ ਮਕਸਦ ਇਹ ਹੈ ਵੀ ਇਹ ਬਹੁਤ ਲਾਹੇਵੰਦ, ਫਾਇਦੇਮੰਦ ਚੀਜ਼ ਹੈ, ਇਹਦਾ ਤੁਸੀਂ ਫਾਇਦਾ ਲੈ ਸਕਦੇ ਹੋ। ਅਤੇ ਹੁਣ ਤੁੱਕਿਆਂ ਦੀ ਰੁੱਤ ਹੈ, ਕਿੱਕਰਾਂ ਲੱਗੇ ਹੋਏ ਨੇ। ਤੁਸੀਂ ਇਹ ਤੁੱਕੇ ਤੋੜ ਕੇ ਅਚਾਰ ਬਣਾ ਕੇ ਰੱਖੋ ਔਰ ਸ਼ੂਗਰ ਵਾਸਤੇ ਬਹੁਤ ਹੀ ਲਾਹੇਵੰਦ ਨੇ ਇਹ। ਆਯੁਰਵੈਦਿਕ ਦੇ ਵਿੱਚ ਗੂਗਲ 'ਚ ਜਾ ਕੇ ਦੇਖੋ ਕੀ ਕੀ ਫਾਇਦੇ ਨੇ ਇਹਦੇ। ਅਤੇ ਅਚਾਰ ਵੀ ਬਹੁਤ ਟੇਸਟੀ ਬਣਦਾ। ਪਹਿਲਾਂ ਆਪਣੇ ਬਜ਼ੁਰਗ ਇਹਨਾਂ ਦੇ ਅਚਾਰ ਬਹੁਤ ਖਾਂਦੇ, ਤਾਂਹੀਓ ਬਿਮਾਰੀਆਂ ਤੋਂ ਰਹਿਤ ਸੀਗੇ। ਹੁਣ ਹੌਲੀ ਹੌਲੀ ਇਹਨੂੰ ਮਿਕਸ ਕਰ ਦਿਓ। ਜਦੋਂ ਇਹ ਬਿਲਕੁਲ ਇੱਕ ਜਾਨ ਹੋ ਗਿਆ ਹੈ, ਗੈਸ ਵੀ ਧੀਮੇ ਹੀ ਰੱਖਣਾ, ਘੱਟ ਗੈਸ 'ਤੇ ਰੱਖ ਕੇ ਇਹਨੂੰ ਹੌਲੀ ਹੌਲੀ ਉਹ ਕਰਨਾ। ਅਤੇ ਇਹ ਦੇਖੋ, ਸਾਰਾ ਤਕਰੀਬਨ ਮਿਕਸ ਹੋ ਗਿਆ। ਅਤੇ ਹੁਣ ਇਹਦੇ ਵਿੱਚ ਆਪਾਂ ਹੋਰ ਵੀ ਸਮਾਨ ਪਾਉਣਾ ਹੈ, ਜਿਵੇਂ ਆਪਾਂ ਮਤਲਬ ਕਿ ਮਿਕਸ ਕਰਕੇ ਦੋ ਢਾਈ ਮਸਾਲੇ ਦੇ ਚਮਚੇ ਹਲਦੀ ਦੇ ਪਾ ਦਿਓ, ਨਮਕ ਪਾ ਦਿਓ, ਠੀਕ ਹੈ।
ਨਮਕ ਪਾ ਕੇ ਇਹਨੂੰ ਮਿਕਸ ਕਰ ਲਓ ਪੂਰਾ, ਠੀਕ ਹੈ। ਮਿਕਸ ਕਰ ਲਿਆ, ਮਾੜਾ ਰਲਾ ਕੇ ਗੈਸ ਇਹਦਾ ਬੰਦ ਕਰ ਦਿਓ, ਠੀਕ ਹੈ। ਬਸ ਆਪਾਂ ਵਿੱਚ ਸਾਰਾ ਕੁਛ
ਇੰਨਾ ਰੋਲੇ ਸਾਰੇ ਆ ਕੇ ਇੰਨਾ ਰੋਲਾ।
ਇਹਦੇ ਆਹ ਮਿਕਸ ਹੋ ਗਿਆ ਜਮ੍ਹਾਂ। ਹੁਣ ਇਹਨੂੰ ਤੁਸੀਂ ਠੰਡਾ ਹੋਣ ਵਾਸਤੇ ਰੱਖ ਦਿਓ। ਜਦੋਂ ਠੰਡਾ ਹੋ ਗਿਆ, ਉਦੋਂ ਇਹਨੂੰ ਵਰਤਮਾਨ 'ਚ ਬੰਦ ਕਰ ਲਓ। ਅਤੇ ਬਹੁਤ ਹੀ ਵਧੀਆ, ਬਹੁਤ ਹੀ ਲਾਹੇਵੰਦ, ਬਹੁਤ ਹੀ ਚੰਗਾ ਤੁਹਾਡੀ ਸਿਹਤ ਵਾਸਤੇ, ਹਾਜ਼ਮੇ ਵਾਸਤੇ ਬਹੁਤ ਵਧੀਆ ਅਚਾਰ ਬਣਦਾ ਔਰ ਫਰੀ ਦਾ ਹੈਗਾ, ਠੀਕ ਹੈ। ਜੇ ਤੁਸੀਂ ਤੇ ਮੁੱਲ ਲਓਗੇ, 400 ਰੁਪਏ ਕਿੱਲੋ ਮਿਲੂਗਾ ਤੁਹਾਨੂੰ ਇਹ, ਅਤੇ ਜੇ ਤੁਸੀਂ ਆਪ ਘਰੇ ਪਾ ਲਓਗੇ ਤਾਂ ਤੁਹਾਨੂੰ 20-50 ਰੁਪਈਏ 'ਚ ਹੀ ਕਿੱਲੋ ਬਣ ਜਾਂਦਾ। ਅਤੇ ਸਾਰੇ ਵੀਰਾਂ ਭਾਈਆਂ ਨੂੰ ਬੇਨਤੀ ਹੈ ਵੀ ਇਹਦਾ ਅਚਾਰ ਹੁਣ ਬਣਾ ਕੇ ਰੱਖੋ। ਸਹੀ ਵਿਧੀ ਅਨੁਸਾਰ ਪਾਇਆ ਅਚਾਰ ਨਾ ਕਦੇ ਵੀ ਖਰਾਬ ਨਹੀਂ ਹੁੰਦਾ। ਹਾਂ, 2-4 ਮਹੀਨੇ ਦੇ ਵਿੱਚ ਜਿੰਨਾ ਕੁ ਪਾਉਣਾ ਤੁਸੀਂ ਖਾ ਜਾਓ ਅਤੇ ਤੁਹਾਨੂੰ ਇਹ ਬਹੁਤ ਹੀ ਰਾਹਤ ਦਿੰਦਾ, ਬਾਡੀ ਨੂੰ, ਇਮਿਊਨਿਟੀ ਸਿਸਟਮ ਨੂੰ ਵੀ ਠੀਕ ਕਰਦਾ ਇਹ, ਬਲੱਡ ਵਗੈਰਾ ਨੂੰ ਵੀ ਠੀਕ ਕਰਦਾ। ਸ਼ੂਗਰ ਵਾਸਤੇ ਤਾਂ ਬਹੁਤ ਚੰਗਾ ਹੈ। ਸ਼ੂਗਰ ਦੀ ਫੱਕੀ ਵੀ ਖਾਂਦੇ ਲੋਕ ਜਿਹਨਾਂ ਨੂੰ ਸ਼ੂਗਰ ਹੈ, ਜਦੋਂ ਪੱਕ ਜਾਂਦੇ ਇਹਦੀ ਫੱਕੀ ਬਣਾ ਕੇ ਖਾਂਦੇ ਨੇ। ਇਹ ਦੇਖੋ ਵਧੀਆ ਹੁਣ ਇਹ ਮਿਕਸ ਹੋ ਗਿਆ। ਇਸ ਤੋਂ ਬਾਅਦ ਇਹਨੂੰ ਆਪਾਂ ਗੈਸ ਕਰਤਾ ਸੀ ਬੰਦ ਅਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ।